ਨੇ ਮੈਨੂੰ ਭੇਜਿਆ ਬਹੁਤ ਸਾਰੇ ਲੈਟਰ ਜਿਹੜੇ ਨੇਗੇ ਸਾਰੇ ਐਮਐਲਏ ਸਹਿਬਾਨ ਨੂੰ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਮਜ਼ਦੂਰਾਂ ਨੇ ਜਿਹੜੇ ਭੇਜੇ ਨੇਗੇ ਉਹ ਜਿਹੜਾ ਪ੍ਰਧਾਨ ਮੰਤਰੀ ਸਾਹਿਬ ਦੇ ਨਾਂ ਤੇ ਲਿਖਿਆ ਲੈਟਰ ਆ ਮੈਂ ਉਹਨੂੰ ਇੱਕ ਵਾਰ ਪੜਨਾ ਚਾਹੁੰਦਾ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਸਾਡੀਆਂ ਭੈਣਾਂ ਦੇ ਚੁੱਲਿਆਂ ਦੀ ਅੱਗ ਬਿਜੂਗੀ ਕਿਸ ਤਰ੍ਹਾਂ ਸਾਡੇ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਉਹ ਖਤਮ ਹੋ ਜਾਊਗੀ ਕਿਸ ਤਰ੍ਹਾਂ ਸਾਡੇ ਗਰੀਬ ਪਰਿਵਾਰ ਜਿਹੜੇ ਨੇਗੇ ਉਹ ਰੋਜੀ ਰੋਟੀ ਤੇ ਬਾਝੇ ਹੋ ਜਾਣਗੇ ਮੈਂ ਇਹ ਪੜ੍ਹਨੀ ਚਾਹੂੰਗਾ ਮੈਂ ਇੱਕ ਆਮ ਨਰੇਗਾ ਮਜ਼ਦੂਰ ਹਾਂ ਮੇਰੇ ਘਰ ਦੀ ਰੋਟੀ ਮੇਰੇ ਬੱਚਿਆਂ ਦੀ ਪੜ੍ਹਾਈ ਅਤੇ ਮੇਰੇ ਮਾਤਾ ਪਿਤਾ ਦੀ ਦਵਾਈ ਇਸੀ ਮਜ਼ਦੂਰੀ ਤੋਂ ਚੱਲਦੀ ਹੈ ਅੱਜ ਅਸੀਂ ਬਹੁਤ ਡਰ ਵਿੱਚ ਹਾਂ ਕਿਉਂਕਿ ਮਨਰੇਗਾ ਦੇ ਨਿਜ਼ਮ ਬਦਲੇ ਜਾ ਰਹੇ ਹਨ ਹੁਣ ਹਰ ਪਿੰਡ ਵਿੱਚ ਆਪਣੇ ਆਪ ਕੰਮ ਨਹੀਂ ਮਿਲੇਗਾ ਕਿਸੇ ਪਿੰਡ ਵਿੱਚ ਕੰਮ ਤਦ ਤੱਕ ਤਦ ਹੀ ਚੱਲੇਗਾ ਜਦੋਂ ਕੇਂਦਰ ਸਰਕਾਰ ਨੋਟਿਸ ਜਾਰੀ ਕਰਕੇ ਕਹੇਗੀ ਕਿ ਇੱਥੇ ਮੰਦਰੇਗਾ ਦਾ ਕੰਮ ਹੋਵੇਗਾ ਜੇ ਸਾਡੇ ਪਿੰਡ ਦਾ ਨਾਮ ਉਸ ਸੂਚੀ ਵਿੱਚ ਨਹੀਂ ਆਇਆ ਤਾਂ ਅਸੀਂ ਚਾਹੁੰਦੇ ਹੋਏ ਵੀ ਕੰਮ ਨਹੀਂ ਕਰ ਸਕਾਂਗੇ ਹੁਣ ਹਾਜ਼ਰੀ ਮੋਬਾਈਲ ਅਤੇ ਮਸ਼ੀਨ ਰਾਹੀ ਹੋਵੇਗੀ ਅਸੀਂ ਮੋਬਾਈਲ ਚਲਾਉਣ ਵਾਲੇ ਲੋਕ ਨਹੀਂ ਮਿੱਟੀ ਚੁੱਕਣ ਵਾਲੇ ਲੋਕ ਹਾਂ ਜੋ ਨੈਟਵਰਕ ਜੇ ਨੈਟਵਰਕ ਨਹੀਂ ਆਇਆ ਤਾਂ ਮਿਹਨਤ ਕਰਨ ਦੇ ਬਾਵਜੂਦ ਵੀ ਮਜ਼ਦੂਰੀ ਨਹੀਂ ਮਿਲੇਗੀ ਪਹਿਲਾਂ ਵੀ ਕਈ ਵਾਰ ਮਜ਼ਦੂਰੀ ਸਮੇਂ ਸਿਰ ਤੇ ਨਹੀਂ ਮਿਲਦੀ ਸੀ ਨਵੇਂ ਨਿਜ਼ਮ ਨਾਲ ਦੇਰੀ ਹੋਰ ਵੱਜ ਜਾਏਗੀ ਇਹਨਾਂ ਬਦਲਾਵਾਂ ਦਾ ਮਤਲਬ ਹੈ ਕਿ ਪਿੰਡਾਂ ਵਿੱਚ ਕੰਮ ਘਟ ਹੋ ਜਾਵੇਗਾ ਅਤੇ ਸਾਨੂੰ ਮਜਬੂਰੀ ਲਈ ਬਾਹਰ ਜਾਣਾ ਪਵੇਗਾ ਪ੍ਰਧਾਨ ਮੰਤਰੀ ਜੀ ਅਸੀਂ ਕੋਈ ਆਸਾਨ ਨਹੀਂ ਮੰਗ ਰਹੇ ਅਸੀਂ ਸਿਰਫ ਇਹ ਚਾਹੁੰਦੇ ਹਾਂ ਇਹ ਚਾਹੁੰਦੇ ਹਾਂ ਕਿ ਕੰਮ ਮੰਗਣ ਦਾ ਹੱਕ ਬਣਿਆ ਰਹੇ ਅਤੇ ਮਿਹਨਤ ਦੀ ਪੂਰੀ ਜਿਹੜੀ ਮਜ਼ਦੂਰੀ ਆ ਉਸ ਸਮੇਂ ਸਿਰ ਮਿਲਦੀ ਰਹੇ ਇਹ ਸਾਡੀ ਭੈਣਾ ਚਰਨਜੀਤ ਕੌਰ ਉਹਨੇ ਲੈਟਰ ਜਿਹੜਾ ਲਿਖਿਆ ਮੈਂ ਇਹ ਕਾਪੀ ਵੀ ਤੁਹਾਨੂੰ ਡਿਪਟੀ ਸਪੀਕਰ ਸਾਹਿਬ ਤੁਹਾਡੇ ਦਫਤਰ ਚ ਵੀ ਪਹੁੰਚਾਤੀ ਹਾਂ ਮੈਂ ਇੱਥੇ ਵੀ ਜਿਹੜੀ ਵਿਧਾਨ ਸਭਾ ਚ ਰੱਖਣੀ ਚਾਹੂਗਾ ਕਹਿਣ ਦਾ ਪਾਪ ਕਿ ਪੰਜਾਬ ਦੇ ਕੱਲੇ ਪੰਜਾਬ ਦੇ ਨਹੀਂ ਪੂਰੇ ਦੇਸ਼ ਪਰ ਦੇ ਗਰੀਬ ਲੋਕਾਂ ਦੇ ਹੱਕਾ ਉਤੇ ਡਾਕਾ ਮਾਰਿਆਗਾ ਦੇਸ਼ ਪਰ ਦੇ ਖਾਸ ਕਰਕੇ ਚਾਹੇ ਸਾਰੀਆਂ ਹੀ ਕਹਿਣ ਨੂੰ ਮਜ਼ਦੂਰ ਤਾਂ ਹੋਰ ਕੈਟਾਗਰੀ ਦੇ ਬਹੁਤ ਨੇਗੇ ਪਰ ਲੇਕਿਨ ਜ਼ਿਆਦਾਤਰ ਮਜ਼ਦੂਰ ਜਿਹੜੇ ਨੇ ਅੱਗੇ ਉਹ ਦਲਤ ਪਰਿਵਾਰਾਂ ਚੋਂ ਆਉਂਦੇ ਨੇਗੇ ਉਹ ਗਰੀਬ ਪਰਿਵਾਰਾਂ ਚੋਂ ਆਉਂਦੇ ਨੇਗੇ ਉਹਨਾਂ ਦੀ ਰੋਜੀ ਰੋਟੀ ਜਿਹੜੀ ਆ ਉਹ ਇਸ ਮੰਦਰੇਗਾ ਦੇ ਰਾਹੀਂ ਚੱਲਦੀ ਸੀਗੀ ਇਹਦੇ ਵਿੱਚ ਵੱਡੇ ਬਦਲਾਅ ਕਰਕੇ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦੇ ਮਜ਼ਦੂਰ ਦੇ ਪੇਟ ਤੇ ਹਮਲਾ ਕੀਤਾਗਾ ਦੇਸ਼ ਦੇ ਮਜ਼ਦੂਰ ਨੂੰ ਬੰਧੂਆ ਮਜ਼ਦੂਰ ਬਣਾਉਣ ਦਾ ਯਤਨ ਕੀਤਾਗਾ ਦੇਸ਼ ਦੇ ਮਜ਼ਦੂਰ ਨੂੰ ਗੁਲਾਮ ਬਣਾਉਣ ਦਾ ਯਤਨ ਕੀਤਾਗਾ ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਸੋਚ ਆ ਭਾਰਤੀ ਜਨਤਾ ਪਾਰਟੀ ਦੀ ਸੋਚ ਜਿਹੜੀ ਆ ਉਹ ਬਾਬਾ ਸਾਹਿਬ ਭੀਮrao ਅੰਬੇਡਕਰ ਜੀ ਦੇ ਸਬਦਾਨ ਦੇ ਉਲਟ ਆ ਯਾਦ ਹੋਊ ਸਾਰਿਆਂ ਨੂੰ 224 ਦੀ ਦੇਸ਼ ਦੀ ਪਾਰਲੀਮੈਂਟ ਦੀ ਇਲੈਕਸ਼ਨ ਦੇ ਅੰਦਰ ਦੇਸ਼ ਦੀ ਪਾਰਲੀਮੈਂਟ ਦੀ ਇਲੈਕਸ਼ਨ ਦੇ ਅੰਦਰ ਬਹੁਤ ਬਟਾ ਨਾਰਾ ਲੱਗਿਆ ਸੀ ਕਿ ਅਬ ਕੀ ਬਾਰ ਭਾਰਤੀ ਜਨਤਾ ਪਾਰਟੀ 400 ਪਾਰ ਇਹਦਾ ਕਿਉਂ ਲਾਇਆ ਸੀ ਕਿ ਤੂੰ ਥਰਡ ਮੈਜੋਰਟੀ ਜਿਹੜੀ ਆ 2/3 ਮжоਰਿਟੀ ਜਿਹੜੀ ਆ ਜਦੋਂ ਪਾਰਲੀਮੈਂਟ ਚ ਆਊਗੀ ਤਾਂ ਜਿਹੜਾ ਸੰਵਿਧਾਨ ਬਾਬਾ ਸਾਹਿਬ ਭੀਮrao ਬੇੜਕਰ ਜਿਹਨੇ ਲਿਖਿਆ ਸੀਗਾ ਉਹ ਸੰਵਿਧਾਨ ਨੂੰ ਭਾਰਤੀ ਜਨਤਾ ਪਾਰਟੀ ਬਦਲੂਗੀ ਪਰ ਲੇਕਿਨ ਅੱਜ ਉਹਦੇ ਪ੍ਰਣਾਮ ਸਾਹਮਣੇ ਆਉਣ ਲੱਗੇ ਨੇ ਸਬੂਤ ਸਾਹਮਣੇ ਆਉਣ ਲੱਗੇ ਨੇ ਇੱਕ ਇੱਕ ਸਕੀਮ ਦਾ ਨਾਮ ਬਦਲ ਕੇ ਸ਼੍ਰੀ ਰਾਮ ਜੀ ਦਾ ਪੂਰੀ ਦੁਨੀਆ ਸਤਕਾਰ ਆ ਹਰ ਲੋਕ ਸਤਕਾਰ ਕਰ ਦੇਣਗੇ ਇਹ ਪਹਿਲੀ ਵਾਰ ਹੋ ਰਿਹਾ ਸਪੀਕਰ ਸਾਹਿਬ ਇਤਿਹਾਸ ਦੇ ਅੰਦਰ ਭਾਰਤੀ ਇਤਿਹਾਸ ਦੇ ਅੰਦਰ ਜੋ ਤੋਂ ਸਬਦਾਂ ਲਾਗੂ ਹੋਇਆ ਕਿ ਕਿਸੇ ਸਕੀਮ ਦਾ ਨਾਮ ਧਰਮ ਦੇ ਨਾਂ ਤੇ ਰੱਖਿਆ ਗਿਆ ਹੋਵੇ ਅੱਜ ਇਸ ਤਰ੍ਹਾਂ ਲੱਗ ਰਿਹਾ ਕਿ ਭਾਰਤੀ ਜਨਤਾ ਪਾਰਟੀ ਬੁਰੀ ਤਰ੍ਹਾਂ ਡਰ ਚੁੱਕੀ ਆ ਬੁਰੀ ਤਰ੍ਹਾਂ ਕਮਰਾ ਚੁੱਕੀ ਆ ਕਿ ਆਉਣ ਵਾਲੇ ਸਮੇਂ ਚ ਸੱਤਾ ਉਹਨਾਂ ਦੇ ਹੱਥਾਂੋਂ ਚਲੀ ਜਾਊਗੀ ਕਦੇ ਕਿਤੇ ਐਸਆਰ ਕਰਵਾ ਰਹੇ ਨੇ ਕਿਤੇ ਭੋਟ ਚੋਰੀ ਕਰ ਰਹੇ ਨੇ ਕਿਤੇ ਮਜ਼ਦੂਰਾ ਦੇ ਹੱਕਾਂ ਦੀ ਚੋਰੀ ਕਰ ਰਹੇ ਨੇ ਕਿ ਅੱਜ ਪੂਰੀ ਭਾਰਤੀ ਜਨਤਾ ਪਾਰਟੀ ਚੋਰੀ ਕਰਨ ਤੇ ਉਤਰੀ ਹੋਈ ਆ ਹੁਣ ਗਰੀਬਾਂ ਦੇ ਅਧਿਕਾਰਾਂ ਤੇ ਚੋਰੀ ਕੀਤੀ ਜਾ ਰਹੀ ਆ ਕਿਉਂਕਿ ਨਰੇਗਾ ਜਿਹੜਾ ਕਾਨੂੰਨ ਆ ਉਹ ਇੱਕ ਕਾਨੂੰਨੀ ਗਰੰਟੀ ਸੀ ਉਹ ਇੱਕ ਕਾਨੂੰਨੀ ਗਰੰਟੀ ਸੀ ਉਸ ਗਰੰਟੀ ਨੂੰ ਤੋੜ ਕੇ ਖਤਮ ਕਰਕੇ ਕੇਂਦਰ ਸਰਕਾਰ ਨੇ ਸਾਰੀ ਸਕੀਮ ਜਿਹੜੀ ਆ ਆਪਣੇ ਹੱਥ ਵਿੱਚ ਲੈ ਲਈ ਬਿਲਕੁਲ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਨਾਲ ਦੀ ਨਾਲ ਇਹਨਾਂ ਨੇ ਇੱਕ ਬਹੁਤ ਵੱਡਾ ਹਮਲਾ ਜਿਹੜਾ ਉਹ ਕੋਆਪਰੇਟਿਵ ਸਾਡਾ ਫੈਡਰਲਿਜ਼ਮ ਆ ਜਿਹੜਾ ਉਹਦੇ ਤੇ ਕੀਤਾਗਾ ਕੋਆਪਰੇਟਿਵ ਫੈਡਰਲਿਜ਼ਮ ਤੇ ਬਹੁਤ ਵੱਡਾ ਹਮਲਾ ਕੀਤਾਗਾ ਕਿ ਸਟੇਟਾਂ ਨੂੰ 60 40 ਚ ਲੱਖ ਸ਼ਾਮਿਲ ਕਰ ਲਿਆ ਕਿ ਸਟੇਟ ਜਿਹੜੇ ਨੇਗੇ ਉਹਨਾਂ ਦੀ ਆਰਥਿਕ ਹਾਲਤ ਨੂੰ ਤੋੜਿਆ ਜਾਵੇ ਸਟੇਟਾਂ ਦੇ ਫੈਡਰਲਿਜ਼ਮ ਨੂੰ ਤੋੜਿਆ ਜਾਵੇ ਇਹ ਜਿਹੜਾ ਕੋਆਪਰੇਟਿਵ ਫੈਡਰਲਿਜ਼ਮ ਆ ਉਹਨੂੰ ਤਬਾਹ ਕਰਨ ਵੱਲ ਭਾਰਤੀ ਜਨਤਾ ਪਾਰਟੀ ਵਧੀ ਹੋਈ ਆ ਪਰ ਲਗਾਤਾਰ ਹਰੇਕ ਚੀਜ਼ ਦਾ ਜਿਹੜਾ ਕੇਂਦਰੀਕਰਨ ਕੀਤਾ ਜਾ ਰਿਹਾਗਾ ਹਰ ਇੱਕ ਚੀਜ਼ ਦਾ ਹਰ ਇੱਕ ਸਕੀਮ ਦਾ ਕੇਂਦਰੀਕਰਨ ਕੀਤਾ ਜਾ ਰਿਹਾ ਔਰ ਹੌਲੀ-ਹੌਲੀ ਸਟੇਟਾਂ ਦੇ ਅਧਿਕਾਰ ਖੋਏ ਜਾ ਰਹੇ ਨੇ ਔਰ ਸਟੇਟਾਂ ਨੂੰ ਸਟੇਟਾਂ ਨੂੰ ਰਹਿਮ-ਉਕਰਮ ਤੇ ਛੱਡਿਆ ਜਾ ਰਿਹਾਗਾ ਸਟੇਟਾਂ ਦੇ ਲੋਕਾਂ ਨੂੰ ਮਰਨ ਲਈ ਮਜਬੂਰ ਕੀਤਾ ਜਾ ਰਿਹਾਗਾ ਅੱਜ ਸਟੇਟਾਂ ਦੀ ਇਕਨੋਮੀ ਦੇ ਹਾਲਾਤ ਕਿਉਂ ਇਸ ਤਰ੍ਹਾਂ ਪੈਦਾ ਹੋਏ ਨੇਗੇ ਤਾਂ ਹੋਏ ਨੇ ਕਿਉਂਕਿ ਸਾਰੀਆਂ ਸਕੀਮਾਂ ਐਕੀ ਕਰਕੇ ਜੜੀਆਂ ਬੰਦ ਹੋ ਰਹੀਆਂ ਲਗੀਆਂ ਮੈਂ ਕੁਝ ਚੀਜ਼ਾਂ ਜਿਹੜੀਆਂ ਸਾਨੂੰ ਸੰਵਿਧਾਨ ਸਿਖਾਉਂਦਾਗਾ ਉਹਦੇ 'ਚ ਵੀ ਚਰਚਾ ਕਰਨਾ ਚਾਹੂੰਗਾ ਕਿਉਂਕਿ ਸਾਡੀ ਜਦੋਂ ਸੰਵਿਧਾਨ ਬਣਿਆ ਬਾਬਾ ਸਾਹਿਬ ਪੀਮਰਾਵ ਅੰਬੇਡਕਰ ਜੀ ਨੇ ਸੰਵਿਧਾਨ ਬਣਾਇਆ ਸਾਡੇ ਰਾਇਬਰ ਜੀ ਨੇ ਸੰਵਿਧਾਨ ਬਣਾਇਆ ਤਾਂ ਪ੍ਰਯੰਬਲ ਲਿਖੀ ਜਦੋਂ ਪ੍ਰੇਮਬੰਦ ਲਿਖੀ ਜਿਹੜੀ ਕਿ ਬਹੁਤ ਸਾਰੇ ਸਾਥੀਆਂ ਨੂੰ ਪਤਾਗਾ ਕਿ ਦੇਸ਼ ਦੀ ਦੇਸ਼ ਦੀ ਸਰਵੋਚ ਅਦਾਲਤ ਨੇ ਬਹੁਤ ਸਾਰੇ ਡਿਫਰੈਂਟ ਕੇਸਾਂ ਦੇ ਅੰਦਰ ਇਹ ਕਿਹਾਗਾ ਕਿ ਤੁਸੀਂ ਪ੍ਰੇਮਬੰਦ ਨੂੰ ਚੇਂਜ ਨਹੀਂ ਕਰ ਸਕਦੇ ਯਾਨੀ ਕਿ ਤੁਸੀਂ ਸੰਵਿਧਾਨ ਦੀ ਆਤਮਾ ਨੂੰ ਚੇਂਜ ਨਹੀਂ ਕਰ ਸਕਦੇ ਉਹ ਆਤਮਾ ਕੀ ਆ ਉਹ ਵੀ ਮੈਂ ਪੜ ਕੇ ਸੁਣਾਉਂਗਾ ਇੱਕ ਕੇਸ ਨੇ ਬਹੁਤ ਸਾਰੇ 1973 ਚ 1973 ਚ ਕੇਸ਼ਵਨੰਦ ਭਾਰਤੀ ਕੇਸ ਹੋਇਆ ਔਰ ਉਸ ਤੋਂ ਬਾਅਦ ਐਸਆਰ ਬੁਮਾਈ ਕੇਸ ਹੋਇਆ ਇੰਦਰਾ ਗਾਂਧੀ ਵਰਸਸ ਇੰਦਰਾ ਗਾਂਧੀ ਜੀ ਵਰਸਸ ਰਾਜ ਨਿਰਣ ਕੇਸ ਹੋਇਆ ਇਹ ਬਹੁਤ ਸਾਰੇ ਕੇਸ ਜਿਹੜੇ ਹੋਏ ਜਿਨ੍ਹਾਂ ਦੇ ਅੰਦਰ ਆਨਰੇਬਲ ਸੁਪਰੀਮ ਕੋਰਟ ਨੇ ਇੱਕੋ ਹੀ ਗੱਲ ਕਹੀ ਕਿ ਦੇਸ਼ ਦੇ ਸੰਵਿਧਾਨ ਦੀ ਆਤਮਾ ਨੂੰ ਬਦਲਿਆ ਨਹੀਂ ਜਾ ਸਕਦਾ ਸੰਵਿਧਾਨ ਦੀ ਆਤਮਾ ਕੀ ਕਹਿੰਦੀ ਆ ਮੈਂ ਉਸ ਆਤਮਾ ਤੇ ਆਉਣਾਗਾ ਪ੍ਰਭੂ ਸੱਤਾ ਸੰਪੰਨ ਯਾਨੀ ਕਿ ਸਵਰੈਂਟੀ ਸਵਰੈਂਟੀ ਕੀ ਆ ਅਸੀਂ ਆਪਣੇ ਆਪ ਵਿੱਚ ਮੁਕੰਮਲ ਹਾਂ ਕੋਈ ਸਾਡੇ ਤੇ ਹਾਵੀ ਨਹੀਂ ਹੋ ਸਕਦਾ ਸਵਰੈਂਟੀ ਦਾ ਮਤਲਬ ਇਹ ਆ ستا دا سمپن دا مطلب یعنی اتے نرپکتا نرپک یعنی سارے ترم دا ستکار دیش دا کوئی بھی دکارت راز ترم نہیں ہوئے گا یعنی کہ سارے جانے لوکتری دیموکریسی شکتی لوگ ہے ہوئے فیصلہ کرنگی, فیصلہ گے اسے لے تر گنترک ਸੁਣੋ ਰਾਜ ਦਾ ਮੁਖੀ ਰਾਸ਼ਟਰਪਤੀ ਹੋਵੇ ਕੋਈ ਰਾਜਾ ਨਹੀਂ ਹੋਵੇਗਾ ਅੱਜ ਇਹਨਾਂ ਸਾਰੀਆਂ ਜੋ ਸਾਡੀਆਂ ਬਾਬਾ ਸਾਹਿਬ ਭੀਮਰਾਵ ਅੰਬੇਦਕਰ ਜੀ ਦਾ ਸੁਪਨਾ ਸੀ ਕਿ ਸਾਡਾ ਦੇਸ਼ ਇਕੱਠ ਰਹਿ ਇਕ ਮੁਠ ਰਹਿ ਇਥੇ ਵਕ ਵਕ ਧਰਮਾਂ ਦੇ ਵਕ ਵਕ ਨਸਲਾਂ ਦੇ ਵਕ ਵਕ ਜਾਤਾਂ ਦੇ ਵਕ ਵਕ ਕਬੀਲਿਆਂ ਦੇ ਲੋਕ ਵਸਦੇ ਨੇਗੇ ਉਹਨੂੰ ਤਬਾਹ ਕਰਨ ਦੇ ਉੱਤੇ ਭਾਰਤੀ ਜਨਤਾ ਪਾਰਟੀ ਤੁਰਹੀ ਹੋਈ ਹੈ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਇੱਕ ਸੋਚੀ ਸਮਝੀ ਸਾਜਿਸ਼ ਦੇ ਦੀਨ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੇ ਨੇ ਕਿ ਦੇਖੀ ਕਰਕੇ ਧਾਰਾ ਜਿਹੜੀ ਆ ਉਹ ਤੋੜੀ ਜਾ ਰਹੀ ਆ ਇਹ ਕਿਉਂਕਿ ਅੱਜ ਦੇਸ਼ ਭਰ ਦੇ ਅੰਦਰ ਦੇਸ਼ ਭਰ ਦੇ ਅੰਦਰ ਆਮ ਆਦਮੀ ਪਾਰਟੀ ਜਿਹੜੀ ਬੜੀ ਤੇਜ਼ੀ ਦੇ ਨਾਲ ਫੈਲ ਰਹੀ ਆ ਚਾਹੇ ਅੱਜ ਗੁਜਰਾਤ ਦੀ ਗੱਲ ਕਰੀਏ ਉੱਥੇ ਵੀ ਵੱਡੀਆਂ-ਵੱਡੀਆਂ ਮੈਂ ਜਾਣਾਂ ਕਿ ਮੈਂ ਵੀ ਗਿਆਾਂਗਾ ਸਰਦਾਰ ਭਗਵੰਦ ਸਿੰਘ ਮਾਨ ਵੀ ਜਾਂਦੇ ਰਗੇ ਕਿਉਂਕਿ ਸਾਡੀ ਸਰਕਾਰ ਜਦੋਂ ਤੋਂ ਦੇਸ਼ ਦੀ ਸਾਡੀ ਪਾਰਟੀ ਬਣੀ ਆ ਅਸੀਂ ਕੋਈ ਗੱਲ ਤੇ ਆਿਆਂਗੇ ਕਿ ਸਾਰਿਆਂ ਨੂੰ ਪੜਨ ਦਾ ਅਧਿਕਾਰ ਮਿਲੇ ਸਪੀਕਰ ਸਾਹਿਬ ਸਭ ਨੂੰ ਰੋਜ਼ਗਾਰ ਦਾ ਅਧਿਕਾਰ ਮਿਲੇ ਸਾਰੇ ਲੋਕਾਂ ਨੂੰ ਅੱਛੀ ਮੈਡੀਕਲ ਸਹੂਲਤਾਂ ਮਿਲਣ ਕਿਉਂਕਿ ਬਾਬਾ ਸਾਹਿਬ ਭੀਮਰਾਓ ਮੇੜਕਰ ਜੀ ਨੇ ਵੀ ਕਿਹਾ ਸੀਗਾ ਪੜੋ ਜੁੜੋ ਤੇ ਸੰਘਰਸ਼ ਕਰੋ ਉਸੇ ਸਿਧਾਂਤ ਤੇ ਚੱਲਦੇ ਹੋਏ ਅੱਜ ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਆਈਆ ਨਹੀਂ ਤਾਂ ਪੁਰਾਣੀਆਂ ਸਰਕਾਰਾਂ ਜਿਹੜੀਆਂ ਇਸ ਸੀਟ ਤੇ ਬੈਠਦੀਆਂ ਰੰਜਾਂ ਲਗੀਆਂ ਅੱਜ ਆਪੋਜੀਸ਼ਨ ਚ ਨੇਗੀਆਂ ਉਹ ਕੀ ਦੀ ਫੋਟੋ ਲਾਉਂਦੀਆਂ ਸੀ ਆਪਣੇ ਮੁੱਖ ਮੰਤਰੀ ਦੀ ਫੋਟੋ ਲਾਉਂਦੀਆਂ ਸੀ ਅੱਜ ਅਸੀਂ ਬਾਬਾ ਸਾਹਿਬ ਭੀਮਰਾਓ ਮੇੜਕਰ ਜੀ ਦੀ ਫੋਟੋ ਲਾਈਆ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਫੋਟੋ ਲਾਈ ਆ ਅਸੀਂ ਉਹਨਾਂ ਨੂੰ ਕਿਉਂ ਲਾਈ ਆ ਕਿ ਅਸੀਂ ਦੇਸ਼ ਦੇ ਅੰਦਰ ਸੰਵਧਾਨ ਦੀ ਜਿਹੜੀ ਅਸਲੀ ਸਪਿਰਟਾ ਜੋ ਸੰਵਧਾਨ ਦੇ ਅੰਦਰ ਲਿਖਿਆਗਾ ਉਹਨੂੰ ਇਹਨਾਂ ਮੇ ਲਾਗੂ ਕਰਨਾ ਚਾਹੁੰਦੇ ਆ ਅੱਜ ਪੰਜਾਬ ਦੇ ਅੰਦਰ ਗਰੀਬਾਂ ਦੇ ਬੱਚੇ ਪੜ ਰਹੇ ਨੇ ਕਿ ਅੱਜ ਉਹਦਾ ਰਿਜ਼ਲਟ ਜਿਹੜਾ ਸਾਹਮਣੇ ਆ ਰਿਹਾ ਕਿ ਕਿਸ ਤਰ੍ਹਾਂ ਗਰੀਬਾਂ ਦੇ ਬੱਚੇ ਜਿਹੜੇ ਨੇ ਉਹ ਤਰੱਕੀ ਕਰ ਰਹੇ ਨੇ ਮੈਂ ਦੇਖ ਰਿਹਾ ਸੀਗਾ ਐਜੂਕੇਸ਼ਨ ਦੇ ਅੰਦਰ ਐਜੂਕੇਸ਼ਨ ਦੇ ਅੰਦਰ ਸਪੀਕਰ ਸਾਹਿਬ ਕੋਈ ਗੱਲ ਕਰਨੀ ਬਹੁਤ ਜ਼ਰੂਰੀ ਆ ਕਿ ਅੱਜ ਕਿਸ ਤਰ੍ਹਾਂ ਤਿੰਨਾਂ ਸਾਲਾਂ ਦੇ ਅੰਦਰ ਐਜੂਕੇਸ਼ਨ ਦੀ ਤਸਵੀਰ ਜਿਹੜੀ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਬਦਲੀ ਆ ਜੇਈ ਦਾ ਐਗਜ਼ਾਮ ਹੋਇਆ ਟੋਟਲ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਸਰਕਾਰੀ ਸਕੂਲਾਂ ਦੇ 276 ਬੱਚਿਆਂ ਨੇ ਜਿਹੜਾ ਉਹ ਐਗਜ਼ਾਮ ਪਾਸ ਕੀਤਾ ਜਿੰਨਾਂ ਨੂੰ ਐਡਮਿਸ਼ਨ ਜਿਹੜੀ ਆ ਕਿਉਂਕਿ ਅੱਗੇ ਜਾ ਕੇ ਫਿਰ ਕੰਪੀਟੀਸ਼ਨ ਹੁੰਦਾ 235 235 ਜਿਹੜੇ ਬੱਚੇ ਸੀ ਉਹਨਾਂ ਨੂੰ ਐਡਮਿਸ਼ਨ ਮਿਲੀ ਇਸੇ ਤਰ੍ਹਾਂ ਆਈਆਈ ਤੇ ਜਿਹੜੀ ਐਡਮਿਸ਼ਨ ਮਿਲੀ ਨੀਟਸ ਮਿਲੀ ਇਸ ਤਰ੍ਹਾਂ ਜਿਹੜਾ ਨੀਟ ਦਾ ਐਗਜ਼ਾਮ ਸੀ ਸਰ ਉਹਦੇ ਵਿੱਚ 847 ਬੱਚਿਆਂ ਨੇ ਕੁਆਲੀਫਾਈ ਕੀਤਾ ਜਿਹਦੇ ਵਿੱਚੋਂ 560 ਬੱਚਿਆਂ ਨੂੰ ਜਿਹੜੇ ਐਡਮਿਸ਼ਨ ਮਿਲਿਆ ਇਹ ਉਹ ਘਰਾਂ ਦੇ ਬੱਚੇ ਨੇ ਸਪੀਕਰ ਸਾਹਿਬ ਜਿਹੜੇ ਗਰੀਬ ਘਰਾਂ ਦੇ ਬੱਚੇ ਨੇ ਇਸ ਤੋਂ ਪਹਿਲਾਂ ਦਿਖਾ ਦਨ اپੋਜੀਸ਼ਨ ਵਾਲੇ ਬੈਠੇ ਨੇ ਸਾਥੀ ਬਹੁਤ ਸਾਰੇ ਸਤਿਕਾਰਯੋਗ ਸੱਜਣ ਪਹਿਲਾਂ ਕੈਬਨਿਟ ਦੇ ਵਜ਼ੀਰ ਰਹੇ ਨੇ ਇਹ ਆਪਣਾ ਡਾਟਾ ਦੇ ਦਨ ਕਿ ਇਹਨਾਂ ਦੇ ਸਮੇਂ ਕਿੰਨੇ ਕਿੰਨੇ ਬੱਚੇ ਜਿਹੜੇ ਸੀ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਉਹ ਐਮਬੀਬੀਐਸ ਦਾਖਲਾ ਮਿਲਿਆ ਹੋਵੇ ਕਿਸੇ ਨੂੰ ਆਈਆਈਟੀ 'ਚ ਦਾਖਲਾ ਮਿਲਿਆ ਹੋਵੇ ਇਹ ਤਾਂ ਹੀ ਸੰਭਵ ਹੋ ਸਕਿਆ جی اندر سکول آف ایمیس کی اپنا سردار بھگوت سنگھ ماں جی نے کی تھی یہ سارے پیرامیٹر ایسے کر کے بدل رہے ہیں گے پہلی بار ہویا کہ پنجاب دے اندر میں گل کرنی بہت ضروری سمجھوں گا میرے یاد آ باجبہ صاحب ہس رہے ہیں باجبہ صاحب تاری پچھلی سیٹ تک میں بیٹھا ہوں دا سی بیٹھا ہوں فلکا صاحب اس سمے لیڈر آف اپوزیشن سی ودھان سبھا سپیکر صاحب کو بل آیا بل کی سا تو سارے جانتے ہو رانا جی یاد ہوگا بل سی ایڈبوکیٹ انگیزمنٹ ایک دو ہزار ستارہ ایڈبوکیٹ انگیزمنٹ ایک دو سو دو ہزار ستارہ میرے یاد آ میں پہلی بار کیونکہ پہلے دن ہو آ گیا سیشن پہلا سی تو ضربہ ہے نہیں سی کوئی میں پہلی بار اٹھ کے سپیکر صاحب کہا رانا کے پی جی سپیکر اسپیسی میں کہ سپیکر صاحب اس کے اندر رزرویشن دی ویوستھا نہیں ہے اس ایکٹ کے اندر ਰਿਜ਼ਰਵੇਸ਼ਨ ਦੀ ਵਿਵਸਥਾ ਨਹੀਂ ਹੈਗੀ ਇਸ ਦੇ ਵਿੱਚ ਰਿਜ਼ਰਵੇਸ਼ਨ ਦੀ ਵਿਵਸਥਾ ਕੀਤੀ ਜਾਵੇ ਤਾਂ ਸਪੀਕਰ ਸਾਹਿਬ ਕਹਿੰਦੇ ਤੁਹਾਡੀ ਗੱਲ ਆ ਗਈ ਬੈਠ ਜੋ ਇਹ ਚ ਰਿਜ਼ਰਵੇਸ਼ਨ ਨਹੀਂ ਹੁੰਦੀ ਕਹਿੰਦੇ ਇਹਦੇ ਵਿੱਚ ਤਾਂ ਵੱਡੇ ਵੱਡੇ ਘਰਾਂ ਦੇ ਲੋਕ ਲੱਗਦੇ ਨੇਗੇ ਇਹ ਜਿਹੜੇ ਦਲਿਤ ਲੋਕ ਨੇ ਤੁਸੀਂ ਕਹਿੰਦੇ ਹੋ ਨਾ ਐਲ ਐਲ ਵੀ ਕਰ ਲਈ ਔਰ ਕਰ ਲਈ ਇੱਥੇ ਅਸੀਂ ਨਹੀਂ ਬੜਨ ਦਿੰਦੇ ਇਸ ਤਰ੍ਹਾਂ ਦੇ ਹਾਲਾਤ ਉਸ ਸਮੇਂ ਦੀ ਕਾਂਗਰਸ ਪਾਰਟੀ ਪੁੱਛ ਲਓ ਇਹ ਰਿਕਾਰਡ ਕਢਾ ਕੇ ਦੇਖ ਲਓ ਸਾਰਾ ਰਿਕਾਰਡ ਕਢਾ ਕੇ ਦੇਖ ਲਓ 2017 ਦੀ ਮੇਰੀ ਗੱਲ ਪੂਰੀ ਹੋਣ ਦਿਓ ਗੱਲ ਪੂਰੀ ਹੋਣ ਦਿਓ ਮੈਂ ਪੂਰੀ ਹੋਣ ਦਿਓ ਗੱਲ ਗੱਲ ਪੂਰੀ ਹੋਣ ਦਿਓ ਪੂਰੀ ਹੋਣ ਦਿਓ ਗੱਲ ਗੱਲ ਪੂਰੀ ਹੋਣ ਦਿਓ ਮੈਂ ਪੂਰੀ ਤੁਹਾਨੂੰ ਮੌਕਾ ਦੇਵਾਂਗੇ ਪੂਰਾ ਉਸ ਤੋਂ ਬਾਅਦ ਮੈਂ ਰਿਪਲਾਈ ਵੀ ਕਰੂੰਗਾ ਤੁਹਾਡੀ ਹਰ ਗੱਲ ਦਾ ਮੈਂ ਪਲੀਜ਼ ਮੈਨੂੰ ਆਪਣੀ ਗੱਲ ਪੂਰੀ ਕਰ ਲੈਣ ਦਿਓ ਚੱਲੇ ਦੋ ਭਾਈ 217 ਗੱਲ ਪੂਰੀ ਹੋਣ ਦਿਓ ਭਾਈ ਬਸਾ ਐਡਵੋਕੇਟ ਅੰਗੇਜ਼ਮੈਂਟ ਐਕਸ ਦੀ ਮੈਂ ਗੱਲ ਕਰ ਰਿਹਾ ਪਲੀਜ਼ ਪਲੀਜ਼ ਸਿਟ ਡਾਊਨ ਪਲੀਜ਼ ਬਾਜੀ ਬਸ ਗਰੀਬਾਂ ਦੀ ਗੱਲ ਹੋ ਰਹੀ ਲੈਂਦੀ ਹਾਂ ਹਾਰਮਾਰ ਬਾਰ ਬੰਟਰਪਟ ਕਰਦੇ ਗਰੀਬਾਂ ਦੀ ਗੱਲ ਕਰਦੇ ਨੇ ਕਰ ਲੈਣ ਦੋ ਮੈਂ ਦਰਸ ਰੱਖਿਆ ਕੋ ਬਹਿ ਜਾ ਕਰੋ ਬਹਿ ਜਾ ਕਰੋ ਕਰ ਲੈਣ ਕਰ ਲੈਣ ਬਹਿ ਜਾ ਕਰੋ 10 ਮਿੰਟ ਬਹਿ ਜਾ ਕਰੋ ਦਲਤ ਕਿ ਐਨੇ ਦਲਤ ਵਿਰੋਧੀ ਕਿਉਂ ਐਨੇ ਦਲਤ ਵਿਰੋਧੀ ਕਿਉਂ ਹੋ ਰਹੀ ਲੈਂਦੇ ਹੋ ਗੱਲ ਗੱਲ ਹੋ ਰਹੀ ਦਲਤਾਂ ਤੋਂ ਇਹਨਾਂ ਸੇਖ ਕਿਉਂ ਲੱਗਦਾਗਾ ਗਰੀਬਾਂ ਤੋਂ ਕਿਉਂ ਡਰਦੇ ਹੋ ਜਾਂ ਕਿਉਂ ਡਰਦੇ ਹੋ ਗਰੀਬਾਂ ਤੋਂ ਤੁਸੀਂ ਲੋਕਾਂ ਤੋਂ ਗੱਲ ਹੋ ਰਹੀ ਗਰੀਬਾਂ ਤੋਂ ਕਿਉਂ ਡਰਦੇ ਹੋ ਇਹਨਾਂ ਕਿਉਂ ਡਰਪੋਕ ਹੋ ਤੁਸੀਂ ਕਿਉਂ ਦਲਤਾਂ ਦਾ ਵਿਰੋਧ ਕਰਦੇ ਹੋ ਤੁਸੀਂ ਹਰ ਜਦੋਂ ਵੀ ਕੋਈ ਦਲਤ ਬੋਲਦਾ ਉਹਦਾ ਗੱਲ ਪੂਰੀ ਹੋਣੀ ਚਾਹੀਦੀ ਹੈ ਗੱਲ ਪੂਰੀ ਹੋਣੀ ਜਦੋਂ ਕੋਈ ਦਲਤਾਂ ਦਾ ਨੁਮਾਇੰਦਾ ਬੋਲਦਾ ਜਦੋਂ ਉਹਨਾਂ ਦੀ ਗੱਲ ਪੂਰੀ ਹੋ ਗਈ ਤੁਹਾਨੂੰ ਮੌਕਾ ਮਿਲੇਗਾ ਜਦੋਂ ਜਦੋਂ ਕੋਈ ਦਲਤ ਮੰਤਰੀ ਬੋਲਦਾ ਉਸ ਵਿੱਚ ਰੁਕਣਾ ਕਰੀਏ ਮੰਨ ਲਓ ਤੁਸੀਂ ਉਸੇ ਸਮੇਂ ਵਿਰੋਧ ਕਰਦੇ ਹੋ ਸਰ ਡਿਪਟੀ ਸਪੀਕਰ ਸਾਹਿਬ ਜੀ ਅਸੀਂ 2022 ਦੇ ਅੰਦਰ ਪਹਿਲੀ ਐਮੈਂਡਮੈਂਟ ਲਿਆਂਦੀ ਉਸੇ ਐਕਟ ਦੇ ਅੰਦਰ ਉਸੇ ਐਕਟ ਦੇ ਅੰਦਰ ਉਸੇ ਐਕਟ ਦੇ ਅੰਦਰ ਲਿਆਂਦੀ ਅਸੀਂ 25 ਮਈ ਦੀ 25 फीसदी ਜੜੀ ਰਿਜ਼ਰਵੇਸ਼ਨ ਚ ਉਹਦੇ ਵਿੱਚ ਕੀਤੇ ਗੱਲ ਪੂਰੀ ਹੋ ਜਾਣ ਦਿਓ 58 ਅੱਜ 58 ਪੋਸਟਾਂ ਜਿਹੜੀਆਂ ਗੱਲ ਪੂਰੀ ਹੋ ਜਾਣ ਦਿਓ 58 ਪੋਸਟਾਂ ਗਰੀਬ ਘਰਾਂ ਦੇ ਬੱਚੇ ਜਿਹੜੇ ਨੇਗੇ ਉਹ ਅੱਜ ਹਾਈ ਕੋਰਟ ਦੇ ਅੰਦਰ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ ਉਹ ਅੱਜ ਹਾਈ ਕੋਰਟ ਦੇ ਅੰਦਰ ਸੇਵਾਵਾਂ ਨਿਭਾ ਰਹੇ ਨੇ ਤੁਸੀਂ ਪੁੱਛ ਲਓ ਚਾਹੇ ਉਹ ਸੰਗਰੂਰ ਦੀ ਕੁੜੀ ਹੋਵੇ ਇੱਕ ਮਜ਼ਦੂਰ ਦੀ ਚਾਹ ਜਲੰਧਰ ਦਾ ਇੱਕ ਮਜ਼ਦੂਰ ਦੇ ਮੁੰਡੇ ਦੀ ਹੋਵੇ ਦੋਨਾਂ ਦੇ ਪਤਾ ਕਰ ਲੋ ਦੋਨਾਂ ਦੇ ਪਿਤਾ ਸਿਵਲ ਸਫਾਈ ਦਾ ਕੰਮ ਕਰਦੇ ਸੀਗੇ ਅੱਜ ਉਹਨਾਂ ਦੇ ਬੱਚਿਆਂ ਨੂੰ ਕਿੱਥੇ ਲਾਇਆ ਸੀ ਦੇ ਹਾਈ ਕੋਰਟ ਦੇ ਅੰਦਰ ਲਾਇਆਗਾ ਅੱਜ ਅਸੀਂ ਮਾਨ ਸਨਮਾਨ ਦਿੱਤਾ ਉਹਨਾਂ ਨੂੰ ਤਾਂ ਕਿ ਆਉਣ ਵਾਲੇ ਸਮੇਂ ਦੇ ਅੰਦਰ ਉਹ ਲੋਕ ਹਾਈ ਕੋਰਟ ਦੇ ਜੱਜ ਬਣ ਸਕਣ 25 ਹਾਈ ਕੋਰਟ ਲੱਗੀਆਂ ਸ਼ਾਇਦ ਮੈਂ ਗਲਤ ਹੋਵਾਂ ਬਲਵਿੰਦਰ ਜੀ ਤੁਸੀਂ ਪੜਿਆ ਹੋਊਗਾ 25 ਹਾਈ ਕੋਰਟ ਲੱਗੀਆਂ 25 ਹਾਈ ਕੋਰਟ ਲੱਗੀਆਂ ਦੇਸ਼ ਭਰ ਦੇ ਅੰਦਰ ਕੱਲਾ ਪੰਜਾਬ ਆ کلی آم آدمی پارٹی دی سرکارا آ کلا سردار بگوت سنگ مانا جنہیں پہلی بار کوٹ ریزرویشن لاگو کی میں چاہوں گا مانجوگ سکمنتری کیونکہ یہ بدلاؤ آ بدلاؤ کی آ پورے دیش بھر سے سکارا نے تھی رکویسٹ کر لو تی ہاچل سکار آپ کرناٹکا سرکار آ تو, تو تسی انہوں نے بینتی کر لو بھیج دو ریجولیوشن پا کے ابھی اڈاپٹ کر لو ਕਿ ਭਾਈ ਇੱਥੇ ਰਿਜ਼ਰਵੇਸ਼ਨ ਲਾਗੂ ਕਰ ਦੋ ਨਹੀਂ ਹਿੰਮਤ ਹੈ ਜੀ ਕਿਉਂਕਿ ਤੁਸੀਂ ਤੁਹਾਡੀ ਬਨਸਿਕਤਾ ਜਿਹੜੀ ਆ ਉਹ ਮੈਸਮੇਂ ਦਾ ਦਲਤ ਵਿਰੋਧੀ ਆ ਲਗਾਤਾਰ ਆਵਾਮਾਂ ਦੀ ਪੱਖਤੀ ਜਿਹੜੀ ਆ ਅੱਜ ਪੰਜਾਬ ਦੇ ਅੰਦਰ ਇਹ ਹਿਸਟਰੀ ਆ ਹਿਸਟਰੀ ਆ ਪੰਜਾਬ ਦੀ ਸਰ ਅੱਜ ਤੱਕ ਅੱਜ ਤੱਕ ਕਦੇ ਵੀ ਟ੍ਰੈਜ਼ਰੀ ਬੈਂਕਸ ਦੇ ਉੱਤੇ ਕਦੇ ਵੀ ਸਰਕਾਰੀ ਬੈਂਕਸ ਦੇ ਉੱਤੇ ਛੇ ਦਲਤ ਮੰਤਰੀ ਨਹੀਂ ਬੈਠੇ ਸੀਗੇ ਪਹਿਲੀ ਵਾਰ ਆ ਅੱਜ ਇਸ ਕਤਾਰ ਦੇ ਵਿੱਚ ਛੇ ਜਿਹੜੇ ਦਲਤ ਮੰਤਰੀ ਬੈਠੇ ਨੇ ਅੱਜ ਪੰਜਾਬ ਦੇ ਅੰਦਰ ਇਹ ਪਹਿਲੀ ਵਾਰ ਹੋਇਆਗਾ ਕਿ ਪੰਜਾਬ ਦੇ ਅੰਦਰ ਪਹਿਲੀ ਵਾਰ ਪਹਿਲੀ ਵਾਰ ਪੰਜਾਬ ਦਾ ਫਾਈਨਾਂਸ ਮਿਨਿਸਟਰ ਇੱਕ ਮਜ਼ਦੂਰ ਦੇ ਖਰਚੋਂ ਪੈਦਾ ਹੋ ਕੇ ਇੱਕ ਦਰਦ ਦੇ ਖਰਚੋਂ ਪੈਦਾ ਹੋ ਕੇ ਜਿਹੜਾ ਇਸ ਕੁਰਸੀ ਦੇ ਬੈਠਿਆਗਾ ਉਹ ਟੈਂਪਰੇਰੀ ਤੁਸੀਂ ਚੇਅਰ ਨੂੰ ਡਰੈਸ ਕਰੋ ਗੱਲ ਪੂਰੀ ਕਰੋ ਜਿੰਮਾ ਜੀ ਪੂਰੀ ਕਰੋ ਗੱਲ ਸੋ ਮੇਰਾ ਕਹਿਣ ਦਾ ਪਾਵ ਆ ਸੋ ਸੋ ਕਹਿਣ ਦਾ ਪਾਵ ਆ ਕਿ ਲਗਾਤਾਰ ਸਰਕਾਰ ਜਿਹੜੀ ਆ ਸਰਕਾਰ ਜਿਹੜੀ ਆ ਗਰੀਬਾਂ ਦੇ ਹੱਕ ਵਿੱਚ ਲੱਗੀ ਹੋਈ ਆ ਔਰ ਦੂਜੇ ਪਾਸੇ ਗੱਲ ਪੂਰੀ ਹੋਣ ਦਿਓ ਔਰ ਦੂਜੇ ਪਾਸੇ ਉਹ ਲੋਕ ਜਾਂਗੇ ਉਹ ਭਾਰਤ ਜਨਤਾ ਪਾਰਟੀ ਆ ਜਿਹੜੀ ਲਗਾਤਾਰ ਲਗਾਤਾਰ ਦੇਸ਼ ਦੇ ਮੁੱਦੇ ਤੇ ਹਮਲਾ ਕਰ ਰਹੀ ਆ ਦੇਸ਼ ਦੇ ਗਰੀਬਾਂ ਤੇ ਹਮਲਾ ਕਰ ਰਹੀ ਆ ਪਰ ਲੇਕਿਨ ਆ ਸਾਡੇ ਜਿਹੜੇ ਰਨਿੰਗ ਕਮੈਂਟਰੀ ਵਾਲੇ ਸਾਥੀ ਨੇ ਇਹ ਅੱਜ ਵੀ ਨਾਲ ਸਾਥ ਦੇ ਰਹੇ ਨੇ ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਨੂੰ ਇਹਨਾਂ ਨੂੰ ਸਮਝਣਾ ਚਾਹੀਦਾ ਇਹ ਭਾਜਪਾ ਦੇ ਸਾਥ ਕਿਉਂ ਦੇ ਰਹੇ ਨੇ ਅੱਜ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚ ਮੈਂ ਕੱਲੇ ਮੈਂ ਕੱਲੇ ਪੰਜਾਬ ਦੇ ਮਜ਼ਦੂਰਾਂ ਦੇ ਬੱਚਿਆਂ ਦੀ ਗੱਲ ਕਰ ਰਿਹਾ ਅੱਜ ਜਿੱਥੇ 52000 ਨੌਕਰੀਆਂ ਪੰਜਾਬ ਦੇ ਨੌਜਵਾਨ ਲੋਕਾਂ ਨੂੰ ਮਿਲੀਆਂ ਨੇ ਜਿਹਦੇ ਵਿੱਚੋਂ ਲਗਭਗ 15000 ਜੁੜੀਆਂ ਨੌਕਰੀਆਂ ਨੇ ਉਹ ਗਰੀਬ ਘਰਾਂ ਦੇ ਬੱਚਿਆਂ ਨੂੰ ਮਿਲੀਆਂ ਨੇ ਪਿੱਛੇ ਇੱਕ ਬੱਚੀ ਮੇਰੇ ਕੋਲ ਆਈ ਪੁੱਛ ਲਿਓ ਚਾ ਕੇ ਬਰੇਟੇ ਤੋਂ ਬਰੇਟੇ ਤੋਂ ਇੱਕ ਬੱਚਾ ਆਇਆ ਉਹਦੀ ਕੱਲੀ ਦਾ ਅਪੁਆਇੰਟਮੈਂਟ ਲੈਟਰ ਰਹਿ ਗਿਆ ਸੀ ਜਾਂ ਕਿਸੇ ਤੇ ਪਹਿਲਾਂ ਉਹ ਲੇਟ ਹੋ ਗਈ ਹੋਣੀ ਉਹ ਜਦੋਂ ਲੈਟਰ ਲੈਣ ਲਈ ਮੇਰੇ ਕੋਲੇ ਆਈ ਮੈਨੂੰ ਪੁੱਛਿਆ ਕਿ ਤੇਰੇ ਫਾਦਰ ਕੀ ਕਰਦੇ ਨੇ ਉਹ ਕਹਿੰਦੀ ਮੇਰੇ ਫਾਦਰ ਪੱਲੇਦਾਰ ਨੇ ਮੈਂ ਕਿਹਾ ਮਾਤਾ ਕੀ ਕਰਦੀ ਆ ਕਹਿੰਦੀ ਨਰੇਗਾ ਦੀ ਮਜ਼ਦੂਰੀ ਕਰਦੀ ਆ ਮਾਂ ਨੇ ਨਰੇਗਾ ਦੀ ਮਜ਼ਦੂਰੀ ਕੀਤੀ ਬਾਪ ਨੇ ਪੱਲੇਦਾਰੀ ਕੀਤੀ ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਜੀ ਨੇ ਟਰਾਂਸਪੇਰੈਂਸੀ ਦੇ ਨਾਲ ਪਾਰਦਰਸ਼ਤਾ ਦੇ ਨਾਲ ਮਹਰਦ ਦੇ ਦਰ ਦੇ ਉੱਤੇ ਅੱਜ ਪੰਜਾਬ ਦੇ 55 ਹਜ਼ਾਰ ਨੌਕਰੀਆਂ ਨੌਜਵਾਨ ਮੁੰਡੇ ਕੁੜੀਆਂ ਦਿੱਤੀਆਂ ਗਈਆਂ ਜਿਦੇ ਵਿੱਚੋਂ 15 ਹਜ਼ਾਰ ਨੌਕਰੀਆਂ ਜਿਹੜੀਆਂ ਉਹ ਦਲਤ ਵਰਗ ਦੇ ਹਿੱਸੇ ਆਉਂਦੀਆਂ ਨੇ ਗਈਆਂ ਮੇਰੇ ਭਰਾ ਨੇ ਗੱਲ ਕੀਤੀ ਸੀਗੀ ਆ اپੋਜੀਸ਼ਨ ਸਾਈਡ ਦੇ ਤੋਂ ਕਿ ਪੰਜਾਬ ਦੇ ਪਹਿਲੀ ਵਾਰ ਹੋਇਆ ਕਿ ਸ਼ੈਡਿਊਲ ਕਾਸਟ ਫਾਈਨੈਂਸ਼ੀਅਲ ਕਾਰਪੋਰੇਸ਼ਨ ਦੇ ਵਿੱਚ ਲਗਭਗ 5000 ਦੇ ਕਰੀਬ ਜਿਹੜੇ ਗਰੀਬ ਪਰਿਵਾਰ ਸੀ ਉਹਨਾਂ ਦਾ ਕਰਜ਼ਾ ਜਿਹੜਾ ਅਸੀਂ ਟੋਟਲ ਮਾਫ ਕੀਤਾ ਇਸੇ ਤਰ੍ਹਾਂ ਐਸ்சி ਐਸਟੀ ਸਬ ਪਲਾਨ ਦੇ ਤਹਿਤ 2025-26 ਦੇ ਬਜਟ ਵਿੱਚ 14000 ਕਰੋੜ ਰੁਪਏ ਜਿਹੜਾ ਉਹ ਰੱਖਿਆ ਗਿਆ ਕਿਉਂਕਿ ਸਾਡੀ ਸਰਕਾਰ ਤਾਂ ਲਗਾਤਾਰ ਗਰੀਬਾਂ ਦੇ ਨਾਲ ਆ ਗਰੀਬਾਂ ਦੇ ਹੱਕ ਵਿੱਚ ਖੜੀ ਆ ਪਰ ਲੇਕਿਨ ਦੂਜੇ ਪਾਸੇ ਸੈਂਟਰ ਸਰਕਾਰ ਜਿਹੜੀ ਆ ਲਗਾਤਾਰ ਲਗਾਤਾਰ ਮਜ਼ਦੂਰਾਂ ਤੇ ਹਮਲਾ ਕਰ ਰਹੀ ਆ ਲਗਾਤਾਰ ਗਰੀਬਾਂ ਤੇ ਹਮਲਾ ਕਰ ਰਹੀ ਆ ਲਗਾਤਾਰ ਦਲਤਾਂ ਤੇ ਹਮਲਾ ਕਰ ਰਹੀ ਆ ਕਿਉਂਕਿ ਸਾਡੇ ਤਾਂ ਗੁਰੂ ਸਾਹਿਬਾਨ ਨੇ ਗੁਰੂ ਰਵਦਾਸ ਜੀ ਨੇ ਕੀ ਕਿਹਾ ਸੀਗਾ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ ਛੋਟ ਵੱਡੇ ਸਭ ਸੰਬਸੇ ਰਵਿਦਾਸ ਰਹੇ ਪ੍ਰਸੰਨ ਸਾਡੀ ਦਾ ਸਰਕਾਰ ਇਸ ਤੇ ਕੰਮ ਕਰ ਰਹੀ ਆ ਕਿ ਅਸੀਂ ਸਾਰੇ ਸਮਾਜ ਦੀ ਭਲਾਈ ਲਈ ਸਾਰੇ ਬਰਾਬਰ ਹੋਣ ਇਕਸਾਰ ਹੋਣ ਸਾਰੇ ਇਕੱਠੇ ਹੋ ਕੇ ਚੱਲਣ ਪਰ ਲੇਕਿਨ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਸਾਰੀਆਂ ਜਿੰਨੀਆਂ ਵੀ ਮੈਂ ਸਮਝਦਾ ਵਿਚਾਰਤਾ ਰਾਮਾਨਗੀਆ ਉਹਨਾਂ ਨੂੰ ਤੋੜਨ ਦਾ ਯਤਨ ਕਰ ਰਹੀ ਆ ਲਗਾਤਾਰ ਦੇਸ਼ ਦੇ ਉੱਤੇ ਜਿੱਥੇ ਦਲਤਾਂ ਤੇ ਹਮਲੇ ਹੋ ਰਹੇ ਨੇ ਸੰਵਿਧਾਨ ਤੇ ਹਮਲੇ ਹੋ ਰਹੇ ਨੇ ਗੁਰੂ ਸਹਿਬਾਨਾਂ ਤੇ ਹਮਲੇ ਹੋ ਰਹੇ ਨੇ ਇਹ ਭਾਰਤੀ ਜਨਤਾ ਪਾਰਟੀ ਦਾ ਕਿਰਦਾਰ ਆ ਅਮਕੀ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦਿਲ ਤੋਂ ਦੇਸ਼ ਦੇ ਲੋਕ ਦੇਸ਼ ਦੇ ਮਜ਼ਦੂਰਾਂ ਨੂੰ ਨਫ਼ਰਤ ਕਰਦੀ ਆ ਦੇਸ਼ ਦੇ ਦਲਤਾਂ ਨੂੰ ਨਫ਼ਰਤ ਕਰਦੀ ਆ ਅੱਜ ਪੰਜਾਬ ਦੇ ਅੱਜ ਪੰਜਾਬ ਦੇ 34% ਰਿਜ਼ਲਟ ਬਸ ਤੋਂ ਸਮਝ ਚੁੱਕੀ ਆ ਕਿ ਭਾਰਤੀ ਜਨਤਾ ਪਾਰਟੀ ਉਹਨਾਂ ਦੀ ਦੁਸ਼ਮਣ ਜਮਾਤ ਆ ਜਿਨ੍ਹਾਂ ਨੇ ਉਹਨਾਂ ਦਾ ਪੇਟ ਕੱਟਿਆ ਉਹਨਾਂ ਦੇ ਬੱਚਿਆਂ ਦਾ ਉਹਨਾਂ ਦੇ ਬੱਚਿਆਂ ਦੇ ਮੂੰਹ ਚ ਰੋਟੀ ਖੋਈ ਆ ਉਹ ਕੌਣ ਆ ਉਹ ਭਾਰਤੀ ਜਨਤਾ ਪਾਰਟੀ ਆ ਅੱਜ ਸਾਰਾ ਦੇਸ਼ ਜਾਣ ਚੁੱਕਿਆਗਾ ਮੈਂ ਸਮਝਦਾ ਅੱਜ ਦੇਸ਼ ਦੇ ਮਜ਼ਦੂਰ ਅਸ ਦੇਸ਼ ਦੇ ਮਜ਼ਦੂਰ ਲਾਂਬੰਦ ਹੋ ਰਹੇ ਨੇ ਆਮ ਆਦਮੀ ਪਾਰਟੀ ਬਿਲਕੁਲ ਦੇਸ਼ ਦੇ ਮਜ਼ਦੂਰਾਂ ਦੇ ਐਕਟ ਖੜੀਆ ਅਸੀਂ ਡਟ ਕੇ ਇਹ ਲੜਾਈ ਲੜਾਂਗੇ ਬਿਲਕੁਲ ਤੁਸੀਂ ਆਪੋਜੀਸ਼ਨ ਤਰਫ ਲਵਾਇਆ ਸੀਗਾ ਉਥੇ ਜਾਣ ਦੀ ਗੱਲ ਆ ਬਿਲਕੁਲ ਸਾਰਾ ਪ੍ਰੋਗਰਾਮ ਉਲੀਕਿਆ ਹੋਇਆਗਾ ਬਹੁਤ ਜਲਦੀ ਬਹੁਤ ਵੱਡੇ ਵੱਡੀਆਂ ਜਿਹੜੇ ਅੰਦੋਲਨ ਸ਼ੁਰੂ ਹੋ ਰਿਹਾਗਾ ਉਸ ਅੰਦੋਲਨ ਦਾ ਆਮ ਆਦਮੀ ਪਾਰਟੀ ਹਿੱਸਾ ਕੀ ਬਹੁਤ ਵੱਡੇ ਪੱਧਰ ਤੇ ਅਸੀਂ ਲੜਾਈ ਲੜਾਂਗੇ ਹਰ ਪਿੰਡ ਪਿੰਡ ਦੇ ਵਿੱਚ ਅੰਦੋਲਨ ਸ਼ੁਰੂ ਹੋ ਚੁੱਕਿਆਗਾ ਆ ਜਿਹੜੇ ਸਾਡੇ ਕੋਲੇ ਪ੍ਰਧਾਨ ਮੰਤਰੀ ਸਾਹਿਬ ਦੇ ਨਾਂ ਤੇ ਚਿੱਠੀਆਂ ਲਗੀਆਂ ਜਿਹੜੀਆਂ ਮੈਂ ਤੁਹਾਨੂੰ ਸੰਪੜੀਆਂ ਲਗੀਆਂ ਇਹ ਚਿੱਠੀਆਂ ਭਰ-ਭਰ ਕੇ ਲੋਕ ਭੇਜ ਰਹੇ ਨੇਗੀਆਂ ਇਹ ਸਾਡੀਆਂ ਮਾਮਾ ਦੇ ਅੰਗੂਠੇ ਨੇਗੇ ਇਹ ਉਹਨਾਂ ਦੇ ਦਸਕਤ ਨੇ ਜਿਹੜੇ ਕਿਸੇ ਦੇ ਆ ਮੈਂ ਤਾਂ ਦੇਖ ਰਿਹਾ ਜਿਆਦਾਤਰ ਅੰਗੂਠੇ ਨੇਗੇ ਇਥੋਂ ਪਤਾ ਲੱਗਦਾ ਕਿ ਸਾਡੇ ਗਰੀਬ ਵਰਗ ਦੇ ਉੱਤੇ ਬਹੁਤ ਵੱਡਾ ਹਮਲਾ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਬੋਲਿਆਗਾ ਸੋ ਮੈਂ ਇਹ ਜਿਹੜਾ ਮਤਾਜ ਸੌਨ ਸਾਹਿਬ ਲੈ ਕੇ ਆਏ ਨੇ ਮੇਰੇ ਕੈਪਟਨ ਦੇ ਕਲੀਗ ਮੈਂ ਉਹਦਾ ਸਮਰਥਨ ਜਿੱਥੇ ਕਰਦਾਗਾ ਉੱਥੇ ਭਾਰਤੀ ਜਨਤਾ ਪਾਰਟੀ ਦੀ ਕਰੜੀ ਅਸੀਂ ਨਿੰਦਾ ਕਰਦੇ ਆ ਕਿ ਅੱਜ ਉਹ ਕਾਰ ਕਾਰਪੋਰੇਟ ਘਰਾਣਿਆਂ ਦੇ ਹੱਥ ਸਿੱਕ ਚੁੱਕੀ ਆ ਅੱਜ ਉਹ ਵੱਡੇ ਵੱਡੇ ਅਡਾਨੀਆਂ ਦੇ ਹੱਕ ਵਿੱਚ ਬਿਕ ਚੁੱਕੀ ਆ ਅੱਜ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਮੈਂ ਸਮਝਦਾ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੇ ਖਰੀਦ ਲਈ ਆ ਜਿਵੇਂ ਵੱਡੇ ਵੱਡੇ ਕਾਰਪੋਰੇਟ ਘਰਾਣੇ ਚਾਹੁੰਦੇ ਨੇ ਕਿ ਉਸੇ ਤਰ੍ਹਾਂ ਦੇ ਸਕੀਮਾਂ ਆਉਂਦੀਆਂ ਰਹੀਆਂ ਕਿ ਕਿਵੇਂ ਦਲਤਾਂ ਤੇ ਹਮਲਾ ਕਰਨਾਗਾ ਕਿਵੇਂ ਛੋਟੇ ਕਾਰੋਬਾਰੀ ਨੂੰ ਖਾਣਾਗਾ ਕਿਵੇਂ ਕਿਸਾਨ ਨੂੰ ਮਾਰਨਾਗਾ ਇਹ ਸਕੀਮਾਂ ਜਿਹੜੀਆਂ ਰਹੀਆਂ ਅੱਜ ਕਾਰਪੋਰੇਟ ਘਰਾਣੇ ਘੜ ਘੜ ਕੇ ਭਾਰਤੀ ਜਨਤਾ ਪਾਰਟੀ ਨੂੰ ਦੇ ਰਹੇ ਨੇਗੇ ਮੈਂ ਆਸ ਕਰੂੰਗਾ ਕਿ ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਦੇ ਕੇ ਜਾਣਗੇ ਸਾਥੀ ਉਹਨਾਂ ਦੇ ਅੱਜ ਬੈਠੇ ਨੇ ਨਹੀਂ ਤੇ ਚਲੇ ਜਾਂਦੇ ਹੋਦੇ ਨੇਗੇ ਸੋ ਸਮਾਂ ਮੈਂ ਸੁਣੂੰਗਾ ਚਿੰਤਾ ਨਾ ਕਰੋ ਔਰ ਸੁਣੂੰਗਾ ਮੇਰਾ ਜਵਾਬ ਵੀ ਸੁਣ ਕੇ ਜਾਇਆ ਕਰੋ ਹੈ ਮੈਂ ਕਹਿੰਦਾ 10 ਮਿੰਟ ਬੋਲਣਾ ਚਿੰਤਾ ਨਾ ਕਰੋ ਤੁਸੀਂ ਇੱਕ ਪੁਆਇੰਟ ਕੀਤਾ ਹੈ ਉਹਨਾਂ ਦੇ ਸਾਥੀ ਬੰਦੇ ਨੇ ਜਵਾਬ ਦੇ ਕੇ ਜਾਣ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਤੁਸੀਂ ਭੱਜਣ ਦੇ ਮਾਹਰ ਹੋ ਨਾ ਭੱਜਣੇ ਹਮੇਸ਼ਾ ਹੀ ਉਹ ਜਨਾਬ ਪਿਛਲੀ ਵਾਰ ਜਦੋਂ ਜਿੰਨੇ ਵੀ ਜਿਹਨਾਂ ਨੇ ਅੱਜ ਬੈਠੇ ਚੇਰਨ ਡੈਸਕ ਉੱਤੇ ਮਹਾਂ ਸਾਹਿਬ ਚੇਰ ਡਰੈਸ ਕਰੋ ਤੁਹਾਡੀ ਪੈਰ ਵੀ ਦਾ ਹੋਰ ਲੋਕ ਕਰਦੇ ਨੇ ਤੁਸੀਂ ਚਲੇ ਜਾਂਦੇ ਹੋਗੇ ਤੁਹਾਡੀ ਪੈਰ ਵੀ ਕਰ ਲਈ ਤੁਸੀਂ ਹੋਰ ਬੰਦੇ ਰੱਖੇ ਨੇਗੇ ਤੁਸੀਂ ਰੱਖੇ ਨੇ ਹੋਰ ਬੰਦੇ ਤੇ ਗੰਗ ਜਾਣਦੇ ਆ ਤੁਹਾਡੀ ਮਾਨਸਿਕਤਾ ਨੂੰ ਜਾਣਦੇ ਆ ਸਪੀਕਰ ਸਾਹਿਬ ਸਾਰਾ ਵੇਖ ਜਾਣਦਾ ਜੀ ਚਲਾਇਆ ਕਰੋ ਬੋਲੋ ਬੋਲੋ ਮੈਂ ਮੈਂ ਰੁਕਦਾ ਬੋਲੋ ਬੋਲੋ ਆਇਆ ਕਰੋ ਫਿਰ ਸਪੀਕਰ ਸਾਹਿਬ ਇਹਨਾਂ ਨੂੰ ਬਲਾਉ ਮੈਂ ਦਿਨਾ ਜਵਾਬ ਫਿਰ ਇਹਨਾਂ ਨੂੰ ਮੈਂ ਕਹਾਂ ਤੁਸੀਂ ਬੋਲੋ ਮੈਂ ਕਹਾਂ ਮੈਂ ਖੜਾਗਾ ਤੁਸੀਂ ਸੁਣ ਮੈਂ ਮੈਂ ਤਾਂ ਕਹਿੰਦਾ ਸੀ ਹੁਣੀ ਬੋਲੋ ਆਪਾ ਬਰ ਬੋਲੋ ਖੜਾ ਕੇ ਜੇ ਰੋਡ ਰੈਕ ਕੀਤਾ ਜਾਵੇ ਜੇ ਰੋਡ ਰੈਕ ਕੀਤਾ ਜਾਵੇ ਤੁਸੀਂ ਆਪਣੀ ਗੱਲ ਕੰਟੀਨਿਊ ਕਰੋ ਤੁਸੀਂ ਆਪਣੀ ਗੱਲ ਕੰਟੀਨਿਊ ਕਰੋ ਮੰਤਰੀ ਜੀ ਆਪਣੀ ਗੱਲ ਕੰਟੀਨਿਊ ਕਰੋ ਜੀ ਮੈਂ ਤਾਂ ਇਹੀ ਗੱਲ ਕਰ ਰਿਹਾ ਕਿ ਅੱਜ ਦੇਸ਼ ਦੇ ਇੱਕ ਮਿੰਟ ਇੱਕ ਮਿੰਟ ਮੰਤਰੀ ਜੀ ਤੁਸੀਂ ਅ ਅਸ਼wini ਜੀ ਤੁਹਾਨੂੰ ਬੋਲਣ ਦਾ ਮੌਕਾ ਦਿੱਤਾ ਜਾਏਗਾ ਕਿਰਪਾ ਕਰਕੇ ਜਿਹੜੇ ਮਾਨਯੋਗ ਮੈਂਬਰ ਬੋਲ ਰਹੇ ਉਹਨਾਂ ਨੂੰ ਬੋਲਣ ਦਿਓ ਜੀ ਸਪੀਕਰ ਸਾਹਿਬ ਮੈਂ ਤਾਂ ਇਹੀ ਗੱਲ ਕਰ ਰਿਹਾ ਸੀ ਮੈਂ ਆਲਮੋਸਟ ਕੰਪਲੀਟ ਆਪਦਾ ਆਪਦੇ ਵਿਚਾਰ ਜਿਹੜੇ ਨੇ ਉਹ ਵਿਧਾਨ ਸਭਾ ਚ ਰੱਖ ਚੁੱਕਿਆਗਾ ਮੈਂ ਤਾਂ ਇਹੀ ਗੱਲ ਕਰ ਰਿਹਾ ਸੀਗਾ ਕਿ ਕਿਸ ਤਰ੍ਹਾਂ ਇਹ ਜਿਹੜਾ ਕਾਨੂੰਨ ਆ ਉਹ ਪੰਜਾਬ ਦੇ ਦੀ ਪੂਰੇ ਦੇਸ਼ ਦੇ ਗਰੀਬ ਲੋਕਾਂ ਦੇ ਖਿਲਾਫ ਆ ਪੰਜਾਬ ਦੇ ਦਲਤ ਲੋਕਾਂ ਦੇ ਖਿਲਾਫ ਆ ਕਿਉਂਕਿ ਜ਼ਿਆਦਾਤਰ ਇਸ ਦੇ ਅੰਦਰ ਜਾਂਦਾ ਬਹੁਤ ਛੋਟਾ ਕਿਸਾਨ ਆਉਂਦਾਗਾ ਜਾਂ ਦਲੇ ਤਾਂ ਹੁੰਦਾਗਾ ਮਜ਼ਦੂਰ ਆਉਂਦਾਗਾ ਜਿਨ੍ਹਾਂ ਦੀ ਪੈਰ ਵੀ ਭਾਰਤੀ ਜਨਤਾ ਪਾਰਟੀ ਕਰਦੀ ਆ ਕੋਈ ਮੈਂਬਰ ਨਹੀਂ ਹੋਣਾ ਮੈਨੂੰ ਲੱਗਦਾ ਉਹਨਾਂ ਚੋਂ ਇੱਕ ਵੀ ਮੈਂਬਰ ਕਰਦਾ ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਸਿਰਫ ਔਰ ਸਿਰਫ ਕਾਰਪੋਰੇਟ ਹਾਊਸਸ ਦੀ ਤਰਜਮਾਨੀ ਕਰਦੀ ਆ ਜਿਵੇਂ ਉਸਕੀਮਾਂ ਲੈ ਕੇ ਆਉਂਦੇ ਨੇ ਉਸੇ ਸਕੀਮਾਂ ਦੇ ਵਿੱਚ ਲਾਗੂ ਹੁੰਦੀਆਂ ਨੇਗੀਆਂ ਇਹ ਭਾਰਤ ਦੇ ਸੰਵਿਧਾਨ ਚ ਪਹਿਲੀ ਵਾਰ ਹੋਇਆਗਾ ਕਿ ਸ਼੍ਰੀ ਰਾਮ ਜੀ ਜਿਹੜੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਰਿਆਂ ਦੇ ਸਤਿਕਾਰਯੋਗ ਨੇ ਉਹਨਾਂ ਦੇ ਪਿੱਛੇ ਲੁਕ ਕੇ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦੇ ਮਜ਼ਦੂਰਾਂ ਤੇ ਹਮਲਾ ਬੋਲਿਆਗਾ ਜਿਵੇਂ ਪਹਿਲਾਂ ਜਿਹੜੀ ਇੱਕ ਜਮਾਤ ਚਲੀ ਗਈ ਕਾਲੀ ਦਲ ਉਹ ਵੀ ਇਹੀ ਕੁਛ ਕਰਦਾ ਹੁੰਦਾ ਸੀਗਾ ਉਹ ਤਾਂ ਹੀ ਲੋਕਾਂ ਨੇ ਸਾਫ ਕਰਤੀ ਸ਼ਾਇਦ ਹੁੰਦਾ ਇੱਕ ਵੀ ਮੈਂਬਰ ਇਹ ਨਹੀਂ ਆ ਜਾਏ ਨਹੀਂ ਹੈ ਕਿ ਸਤ ਕਰ ਜੋ ਭੈਣ ਜੀ ਵੀ ਨਹੀਂ ਆਏ ਮਿਲਦਾ ਸੋ ਇਸੇ ਤਰ੍ਹਾਂ ਉਹ ਕਰਦਾ ਸੀਗਾ ਧਰਮ ਦੇ ਨਾਂ ਦੇ ਥੱਲੇ ਵਾਲੀ ਸਾਹਿਬ ਜੇ ਮੈਂ ਗਲਤ ਹੋ ਮੈਨੂੰ ਕਰੈਕਟ ਕਰ ਦਿਓ ਧਰਮ ਦੇ ਨਾਂ ਦੇ ਥੱਲੇ ਕੀ ਕਰਦੇ ਸੀ ਉਹ ਲੋਕ ਅੱਜ ਉਹੀ ਕੰਮ ਸੇਮ ਸਿਸਟਮ ਉਸੇ ਤਰੀਕੇ ਦਾ ਸਿਸਟਮ ਭਾਰਤੀ ਜਨਤਾ ਪਾਰਟੀ ਦੇ ਫੜਿਆ ਸ਼੍ਰੀ ਰਾਮ ਜੀ ਸਾਡੇ ਲਈ ਬਹੁਤ ਪਵਿੱਤਰ ਨੇ ਪਲੀਜ਼ ਕਿਰਪਾ ਕਰਕੇ ਉਹਦਾ ਨਾਂ ਦਾ ਨਾਮ ਯੂਜ਼ ਨਾ ਕਰੋ ਉਹਨਾਂ ਦਾ ਯੂਜ਼ ਨਾ ਕਰੋ ਉਹਨਾਂ ਨੂੰ ਨਾ ਵਰਤੋ ਕਿਉਂਕਿ ਜਦੋਂ ਨਾਰੇ ਲੱਗਣਗੇ ਜਦੋਂ ਕੋਈ ਸਕੀਮ 'ਚ ਕਿਤੇ ਕੋਈ ਗਲਤੀ ਕਰ ਲਈ ਕਿਸੇ ਨੇ ਜਾਂ ਪ੍ਰੋਟੈਸਟ ਹੋਇਆ ਕਰਨਗੇ ਫਿਰ ਜੀ ਰਾਮ ਜੀ ਮਰਦਾਬਾਦ ਹੋਇਆ ਕਰੂਗਾ ਫਿਰ ਉਹ ਬੇਅਦਬੀ ਹੋਇਆ ਕਰੂਗੀ ਉਸ ਬੇਅਦਬੀ ਦੇ ਹਿੱਸੇਦਾਰ ਭਾਰਤੀ ਜਨਤਾ ਪਾਰਟੀ ਹੋਊਗੀ ਉਸ ਜੇਕਰ ਕਹ ਲੂ ਕੋ ਇਸ ਤਰ੍ਹਾਂ ਦਾ ਨਾਰਾ ਲੱਗਦਾ ਹੈ ਸਪੀਕਰ ਸਾਹਿਬ

ਉਹ ਭਾਰਤੀ ਜਨਤਾ ਪਾਰਟੀ ਦੇ ਲੋਕਾਂ ਨੇ ਕੀਤੇ ਨੇਗੇ। ਉਹ ਕੀ ਕਹਿ ਰਹੇ ਨੇ ਕਿ ਅਸੀਂ ਸਕੀਮ ਤਾਂ ਬਦਲ ਰਹੇ ਹਾਂ। ਕਾਰਵਾਈ ਕਿਤੇ ਕੀਤੀ ਆ? ਕੀਤੀ ਆ ਗੁਜਰਾਤ ਦੇ ਖੁਸ਼ ਮੰਤਰੀ ਦੇ ਖਿਲਾਫ? ਨਹੀਂ ਹੋਈ। ਕੀਤੀ ਆ ਮੱਧ ਪ੍ਰਦੇਸ਼ ਦੇ ਮੰਤਰੀ ਦੇ ਖਿਲਾਫ? ਨਹੀਂ ਹੋਈ। ਕਿਉਂ ਨਹੀਂ ਹੋਈ? ਕਿਉਂਕਿ ਆਪਣੇ ਬੰਦੇ ਸੀਗੇ। ਹੁਣ ਉਸ ਦੀ ਆੜ ਦੇ ਵਿੱਚ ਪਹਿਲਾ ਕੱਪੜੇ ਕਰ ਲੇ। ਹੁਣ ਉਸ ਆੜ ਦੇ ਵਿੱਚ ਇਹ ਸਕੀਮ ਦਾ ਨਾਮ ਬਦਲ ਕੇ ਸ਼੍ਰੀ ਰਾਮ ਜੀ ਦੇ ਪਿੱਛੇ ਲੁੱਕ ਕੇ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੇਸ਼ ਦੇ ਹਜ਼ਾਰਾਂ ਕਰੋੜਾਂ ਹੀ ਮਜ਼ਦੂਰਾ ਉੱਤੇ ਉਹਨਾਂ ਨੇ ਹਮਲਾ ਬੋਲਿਆਗਾ ਸੋ ਮੈਂ ਇਸ ਜੁੜਾ ਜਿਹੜੀ ਸਕੀਮ ਭਾਰਤੀ ਜਨਤਾ ਪਾਰਟੀ ਲੈ ਕੇ ਆਈ ਆ ਮੈਂ ਇਹਦੀ ਕਰੜੇ ਸ਼ਬਦਾਂ ਚ ਦਿੰਦਾ ਕਰਦਾਗਾ ਔਰ ਇਸ ਮਤੇ ਦੀ ਮੈਂ ਪ੍ਰੋੜਤਾ ਕਰਦਾਗਾ ਇਹ ਮਤਾ ਪਾਸ ਹੋਵੇ ਹੋਣਾ ਚਾਹੀਦਾ ਔਰ ਦੂਜੇ ਪਾਸੇ ਇਹ ਸਾਰੇ ਲੋਕਾਂ ਨੂੰ ਪਤਾ ਲੱਗ ਜਾਣਾ ਚਾਹੀਦਾ ਕਿ ਅੱਜ ਦੇਸ਼ ਦੀ ਜਿਹੜੀ ਹਕਮਰਾਨ ਸਰਕਾਰ ਆ ਉਹ ਕਿਸ ਤਰ੍ਹਾਂ ਫੈਡਰਲ ਸਟਰਕਚਰ ਦੇ ਉੱਤੇ ਹਮਲਾ ਬੋਲ ਰਹੀ ਆ ਇੱਕ ਇੱਕ ਕਰਕੇ ਵਨ ਨੇਸ਼ਨ ਵਨ ਇਲੈਕਸ਼ਨ ਫਾਰਮੂਲਾ ਵਨ ਨੇਸ਼ਰ ਵਨ ਟੈਕਸ ਐਸ ਆਈ ਆਰ ਇਹ ਸਾਰੀਆਂ ਸਕੀਮਾਂ ਚਾਹੇ ਆਪੋਜੀਸ਼ਨ ਵਾਲੇ ਮੇਰੇ ਨਾਲ ਸ਼ਾਇਦ ਸਹਿਮਤ ਹੋਣਗੇ ਜਾਂ ਨਹੀਂ ਮੈਂ ਨਹੀਂ ਕਹਿ ਸਕਦਾ ਪਰ ਇਹ ਸਾਰੀਆਂ ਸਕੀਮਾਂ ਇਸ ਗੱਲ ਵੱਲ ਵੱਧ ਰਹੀਆਂ ਨੇ ਗਿਆ ਕਿ ਸੂਬਿਆਂ ਦੇ ਸਾਰੇ ਅਧਿਕਾਰ ਖਤਮ ਕੀਤੇ ਜਾਣਗੇ ਸੂਬਿਆਂ ਦੀ ਆਟੋਨਮੀ ਨੂੰ ਖਤਮ ਕੀਤਾ ਜਾਊਗਾ ਸੂਬਿਆਂ ਦੀ ਇਕਨੋਮੀ ਨੂੰ ਖਤਮ ਕੀਤਾ ਜਾਊਗਾ ਸੂਬਿਆਂ ਨੂੰ ਬਰਬਾਦ ਕਿਵੇਂ ਕਰਨਾਗਾ ਸੂਬਿਆਂ ਨੂੰ ਬਦੂਆਂ ਮਜ਼ਦੂਰ ਕਿਵੇਂ ਬਣਾਉਣਾਗਾ کھیتی میں کارپوریٹ کا قبضہ کرونا گا مزدورانوں کے میں گلام گا کیونکہ گلامی گلام دی پرتھا پہلا ہوں دی سی ہزارہ سال پہلا ہوں دی ہی میں گروہ رود جی کا شبد پڑے پڑھا گا کہ ایسا چاہوں راج میں جا ملے سب ان کو کن چھوٹ بڑے سب سم بسے روداز رے پر سن میں اسی لیے کیا کہ پندرہویں سدی چس سمے بھی گرو رودس جی نے میسج دیکھتا اج بھی میں اکیو سدی سے آ کے ہلاک ਭਾਰਤੀ ਜਾਂ ਠੀਕ ਆ ਤੁਹਾਨੂੰ ਮжоਰਿਟੀ ਮਿਲ ਗਈ ਹਦਾਇਤਾਂ ਨਹੀਂ ਮਤਲਬ ਕਿ ਤੁਸੀਂ ਗਰੀਬ ਲੋਕਾਂ ਨੂੰ ਮਾਰੋਗੇ ਇਹ ਤਾਂ ਇਹ ਤਾਂ ਨਹੀਂ ਕਿ ਤੁਹਾਨੂੰ ਲਾਇਸੈਂਸ ਮਿਲ ਗਿਆ ਕਿ ਤੁਸੀਂ ਸਾਡੇ ਲੋਕਾਂ ਨੂੰ ਮਾਰ ਕੇ ਉਹਨਾਂ ਦੇ ਰਾਜ ਕਰੋਗੇ ਉਹਨਾਂ ਦੇ ਹੱਕ ਖੋਵੋਗੇ ਸੋ ਇਸ ਕਰਕੇ ਮੈਂ ਜੋ ਮਤਾ ਲਿਆਂਦਾਗਾ ਉਹਦੇ ਉਹਦੀ ਪ੍ਰੋੜਤਾ ਕਰਦਾਗਾ ਤੇ ਹੱਕ ਵਿੱਚ ਆ ਸੋ ਇਹ ਜਿਹਨੇ ਲੈਟਰ ਸਿੱਕਰ ਸਾਹਿਬ ਤੁਹਾਡੇ ਕੋਲੇ ਆਉਂਦੇ ਨੇਗੇ ਮੇਰੀ ਤੁਹਾਨੂੰ ਦਰਖਾਸਤ ਹੈ ਬੇਨਤੀ ਆ ਕਿ ਸਾਰੇ ਲੈਟਰ ਜਿਹੜੇ ਨੇਗੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਪਹੁੰਚਾ ਦਿਓ ਸ਼ਾਇਦ ਉਹਨਾਂ ਕੋਲ ਟਾਈਮ ਹੋਵੇ ਪੜ ਲੈਣ ਦੇਖ ਲੈਣ ਕਿ ਸਾਡੀਆਂ ਪੈਣਾ ਸਾਡੀਆਂ ਮਾਮਾ ਦੇ ਅਥੂ ਦੇਖ ਲੈਣ ਉਹਨਾਂ ਨੂੰ ਗੁੱਠੇ ਦੇਖ ਲੈਣ ਕਿ ਕੀ ਮੈਂ ਉਹਨਾਂ ਲਈ ਲਾਏ ਨਗੀ ਦੱਸਿਆ ਉਹਨਾਂ ਨੇ ਆਪਣੀ ਵਿੱਥਿਆ ਜਿਹੜੀ ਆਪਣੀ ਗਾਥਾ ਦੱਸੀਆ ਕਿ ਅਸੀਂ ਬਰਬਾਦ ਹੋ ਜਾਾਂਗੇ ਸਾਡੇ ਚੁੱਲਿਆਂ ਦੀ ਅੱਗ ਬੁੱਝ ਜੂਗੀ ਅਸੀਂ ਰੋਟੀ ਕਿਵੇਂ ਖਾਵਾਂਗੇ ਅਸੀਂ ਮਰ ਜਾਵਾਂਗੇ ਸਾਡੇ ਬੱਚੇ ਕਿਵੇਂ ਪੜਨਗੇ ਸਾਰੀ ਗਾਥਾ ਜਿਹੜੀ ਆ ਉਹਨਾਂ ਨੇ ਆਪਣੇ ਨਾ ਲੈਟਰਾਂ ਚ ਲਿਖੀ ਆ ਸੋ ਸਾਰੇ ਲੈਟਰ ਜਿਹੜੇ ਸਾਰੇ ਮੈਨੂੰ ਲੱਗਦਾ ਐਮਐਲਐ ਸਹਿਵਾਨ ਨੇ ਦਿੱਤੇ ਨੇਗੇ ਲੈਟਰ ਜਿਹੜੇ ਦੇ ਜਰੂਰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਤੱਕ ਪਹੁੰਚਾ ਕਰ ਦਿਓ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਧੰਨਵਾਦ ਥੈਂਕ ਯੂ ਦੇਖੋ ਜਿਹੜੇ ਤੁਸੀਂ ਲੈਟਰ ਲੈ ਕੇ ਆਏ ਹੋ